ਪਿਛਲੇ ਦਿਨੀ ਤੁਹਾਨੂੰ ਇੱਕ ਪੁਲ ਦੀ ਜਿਹੜੀ ਕਿ ਕਵਰੇਜ ਦਿਖਾਈ ਸੀ ਵੀ ਜਿਹੜਾ 10 ਤੋਂ 15 ਦਿਨਾਂ ਦੇ ਵਿੱਚ ਜਿਹੜਾ ਕਿ ਸ਼ੁਰੂ ਹੋ ਜਾਣਾ ਸੀਗਾ, ਪਰ ਹੁਣ ਉਹ ਸਮਾਂ ਜਿਹੜਾ ਕਿ ਆ ਚੁੱਕਿਆ ਹੋਇਆ ਜਦੋਂ ਇਸ ਪੁਲ ਦੀ ਜਿਹੜੀ ਕਿ ਵਰਤੋਂ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਦੀ ਅਫੀਸ਼ੀਅਲੀ ਜਿਹੜੀ ਕੀ ਹੈ ਓਪਨਿੰਗ ਜਿਹੜੀ ਕਿ ਨਹੀਂ ਕੀਤੀ ਗਈ, ਇਸ ਦਾ ਉਦਘਾਟਨ ਜਿਹੜਾ ਕਿ ਹਾਲੇ ਤੱਕ ਨਹੀਂ ਕੀਤਾ ਗਿਆ, ਪਰ ਲੋਕਾਂ ਵੱਲੋਂ ਜਿਹੜੀ ਕੀ ਹੈ ਆਵਾਜਾਈ ਇਸ ਪੁਲ ਦੇ ਉੱਤੇ ਜਿਹੜੀ ਕੀ ਹੈ ਸ਼ੁਰੂ ਕਰ ਦਿੱਤੀ ਗਈ ਹੋਈ ਹੈ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਇਹ ਮਿਸਿੰਗ ਲਿੰਕ 2 ਤੋਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਇੱਕ ਵਾਰੀ ਤੁਹਾਨੂੰ ਤਸਵੀਰਾਂ ਜਿਹੜੀਆਂ ਆਰਓਬੀ ਦੀਆਂ ਵੀ ਦਿਖਾਣੀਆਂ ਚਾਹਾਂਗੇ, ਜਿਸ ਤੋਂ ਤੁਸੀਂ ਇਸ ਨੂੰ ਪਹਿਚਾਣ ਸਕੋਗੇ ਵੀ ਕਿਹੜਾ ਪੁਲ ਹੈ। ਤਾਂ ਇਹ ਆਰਓਬੀ ਜਿਹੜਾ ਇਹ ਧਾਂਦਰਾ ਰੋਡ ਤੋਂ ਜਿਹੜਾ ਕੀ ਹੈ malerkotla road ਦਾ ਜਿਹੜੀ ਮਿਸਿੰਗ ਲਿੰਕ 2 ਬਣਨਾ ਸੀਗਾ, ਤਾਂ ਇਹ ਪੁਲ ਦੀਆਂ ਤਸਵੀਰਾਂ ਉਸ ਪੁਲ ਦੀਆਂ ਨੇ। ਤਾਂ ਤੁਹਾਨੂੰ ਜਾਣਕਾਰੀ ਦੇਣੀ ਚਾਹਾਂਗੀ ਕਿ ਜਿਹੜਾ 2004 ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ ਪਾਸ ਹੋਇਆ ਸੀਗਾ ਤੇ 2010 ਦੇ ਵਿੱਚ ਜਿਹੜੀ ਕੀ ਹੈ ਲੈਂਡ ਐਕਵਾਇਰ ਕਰਨੀ ਸ਼ੁਰੂ ਕੀਤੀ ਗਈ ਸੀ ਤੇ 2019 ਦੇ ਵਿੱਚ ਜਿਹੜੀ ਰੇਲਵੇ ਨੂੰ ਮਨੀ ਰਿਲੀਜ਼ ਕੀਤੀ ਗਈ ਸੀ ਇਹ ਆਰਓਬੀ ਬਣਾਉਣ ਵਾਸਤੇ, ਤੇ 2023 ਦੇ ਵਿੱਚ ਇਸ ਦਾ ਕੰਮ ਸ਼ੁਰੂ ਹੁੰਦਾ ਹੈ ਤੇ ਇੱਕ ਸਾਲ ਦੇ ਵਿੱਚ ਜਿਹੜਾ ਕੀ ਹੈ ਇਸ ਦਾ ਕੰਮ ਕੰਪਲੀਟ ਹੋ ਜਾਂਦਾ ਤੇ ਜਿਹੜਾ ਇਹ ਆਰਓਬੀ ਬਣ ਕੇ ਤਿਆਰ ਹੋ ਜਾਂਦਾ। ਪਰ ਉਸ ਤੋਂ ਬਾਅਦ ਸਮਾਂ ਜਿਹੜਾ ਲੱਗਦਾ ਇਸ ਮਿਸਿੰਗ ਲਿੰਕ 2 ਨੂੰ ਪੂਰਾ ਹੋਣ ਵਾਸਤੇ, ਤਾਂ ਉਹ ਸਮਾਂ ਇਹ ਜਿਹੜੇ ਗਲਾਡਾ ਵੱਲੋਂ ਜਿਹੜਾ ਕੀ ਹੈ ਇਸ ਪੁਲ ਨੂੰ ਕਨੈਕਟ ਕਰਨ ਵਾਸਤੇ ਦੋਨੋਂ ਸਾਈਡਾਂ ਉੱਤੇ ਜਿਹੜਾ ਕੀ ਹੈ ਸੜਕ ਬਣਾਉਣੀ ਸੀਗੀ, ਉਸ ਨੂੰ ਜਿਹੜਾ ਕੀ ਹੈ ਸਮਾਂ ਲੱਗਦਾ। ਤੇ ਪਰ ਹੁਣ ਇਹ ਜਿਹੜਾ ਇੰਤਜ਼ਾਰ ਇੰਨੇ ਸਮੇਂ ਤੋਂ ਚੱਲ ਰਿਹਾ ਸੀਗਾ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਜਿਹੜਾ ਇਹ ਮਿਸਿੰਗ ਲਿੰਕ 2 ਹੈ ਤਿਆਰ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਦੀ ਜਿਹੜੀ ਉਦਘਾਟਨ ਹੈ ਇਹ ਵੀ ਥੋੜੇ ਦਿਨਾਂ ਦੇ ਵਿੱਚ ਜਿਹੜਾ ਕਿ ਕਰ ਦਿੱਤਾ ਜਾਏਗਾ, ਪਰ ਅਨਅਫੀਸ਼ੀਅਲੀ ਲੋਕਾਂ ਵੱਲੋਂ ਜਿਹੜੇ ਕੀ ਹੈ ਇਸ ਦੀ ਆਵਾਜਾਈ ਸ਼ੁਰੂ ਹੋ ਚੁੱਕੀ ਹੋਈ ਹੈ, ਇਸ ਦੀ ਵਰਤੋਂ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੋਈ ਹੈ। ਤਾਂ ਜੇਕਰ ਗੱਲ ਕਰ ਲਈਏ ਇਹ ਜੇ ਜਿਹੜਾ ਮਿਸਿੰਗ ਲਿੰਕ 2 ਹੈ ਇਸ ਦਾ ਫਾਇਦਾ ਜਿਹੜਾ ਕਿਸ ਨੂੰ ਹੋਏਗਾ, ਤਾਂ ਉਸ ਦੀ ਜੇਕਰ ਮੈਂ ਗੱਲ ਕਰਾਂ ਤਾਂ ਜਿਹੜੇ ਲੋਕਾਂ ਨੇ ਮੋਗਾ ਫਿਰੋਜ਼ਪੁਰ ਤੋਂ malerkotla ਜਾਣਾ ਹੈ ਜਾਂ ਮਲੇਰਕੋਟਲੇ ਤੋਂ ਮੋਗਾ ਫਿਰੋਜ਼ਪੁਰ ਵਾਲੀ ਸਾਈਡ ਤੇ ਜਾਣਾ ਹੈ, ਤਾਂ ਉਹਨਾਂ ਵਾਸਤੇ ਇੱਕ ਤੋਹਫਾ ਜਿਹੜਾ ਕੀ ਹੈ ਸਰਕਾਰ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਮਿਸਿੰਗ ਲਿੰਕ 2 ਦੇ ਨਾਲ ਜਿਹੜਾ ਉਹਨਾਂ ਦਾ ਸਮਾਂ ਹੈ ਤੇ ਜਿਹੜਾ ਰਸਤਾ ਹੈ, ਦੋਨੋਂ ਚੀਜ਼ਾਂ ਜਿਹੜੀਆਂ ਕਿ ਘੱਟ ਲੱਗਣਗੀਆਂ ਆਪਣੀ ਮੰਜ਼ਿਲ ਤੇ ਪਹੁੰਚਣ ਵਾਸਤੇ। ਜਿੱਥੇ ਉਹਨਾਂ ਨੂੰ ਪਹਿਲਾਂ ਸਾਰਾ ਜਿਹੜਾ ਗਿੱਲ ਰੋਡ ਕ੍ਰਾਸ ਕਰਕੇ ਜਿਹੜਾ ਸ਼ਿਮਲਾਪੁਰੀ ਵਾਲਾ ਜਿਹੜਾ ਪੁਲ ਹੈ, ਉਸ ਤੋਂ ਬਾਅਦ ਜਿਹੜਾ ਨਹਿਰ ਚੜ੍ਹਨਾ ਪੈਂਦਾ ਸੀਗਾ, ਨਹਿਰ ਸਾਰੀ ਕ੍ਰਾਸ ਕਰਕੇ ਉਸ ਤੋਂ ਬਾਅਦ ਅੱਗੇ ਫਿਰੋਜ਼ਪੁਰ ਤੇ ਜਿਹੜਾ ਕੀ ਆ ਪਹੁੰਚਦੇ ਸੀਗੇ, ਤਾਂ ਉਹ ਜਿਹੜਾ ਰਸਤਾ ਹੈ ਉਹ ਕਾਫੀ ਜ਼ਿਆਦਾ ਟ੍ਰੈਫਿਕ ਵਾਲਾ ਰਸਤਾ ਹੁੰਦਾ ਸੀਗਾ ਤੇ ਸਮਾਂ ਜਿਹੜਾ ਉਸ ਦੇ ਉੱਤੇ ਕਾਫੀ ਜ਼ਿਆਦਾ ਲੱਗਦਾ ਹੁੰਦਾ ਸੀਗਾ। ਪਰ ਹੁਣ ਜਦੋਂ ਜਿਹੜਾ ਮਿਸਿੰਗ ਲਿੰਕ 2 ਜਦੋਂ ਇਸ ਦੀ ਸ਼ੁਰੂਆਤ ਹੋ ਜਾਏਗੀ ਤਾਂ ਲੋਕਾਂ ਨੂੰ ਇਸ ਦਾ ਕਾਫੀ ਜ਼ਿਆਦਾ ਸੁੱਖ ਹੋਏਗਾ, ਕਿਉਂਕਿ ਜਿਹੜਾ ਗਿੱਲ ਰੋਡ ਤੋਂ ਜਿਹੜਾ ਕੀ ਹੈ ਸ਼ੁਰੂ ਹੋਣ ਵਾਲਾ ਮਿਸਿੰਗ ਲਿੰਕ 2, ਇਸ ਦੀ ਸ਼ੁਰੂਆਤ ਜਦੋਂ ਹੋਏਗੀ ਤਾਂ ਇਹ ਅੱਗੇ ਜਾ ਕੇ ਧਾਂਦਰਾ ਰੋਡ, 200 ਫੁੱਟੀ ਰੋਡ ਤੇ ਸਿੱਧਾ ਜਾ ਕੇ ਜਿਹੜਾ ਕੀ ਹੈ ਆਪਣਾ ਗ੍ਰੈਂਡ ਵਾਕ ਦੇ ਕੋਲ ਜਾ ਕੇ ਰਸਤਾ ਜਿਹੜਾ ਖਤਮ ਹੁੰਦਾ, ਸਿੱਧਾ ਤੁਸੀਂ ਫਿਰੋਜ਼ਪੁਰ ਰੋਡ ਤੇ ਜਿਹੜਾ ਚੜ੍ਹ ਕੇ ਤੇ ਆਪਣੀ ਮੰਜ਼ਿਲ ਵੱਲ ਜਿਹੜੀ ਕਿ ਫਿਰੋਜ਼ਪੁਰ ਜਾਂ ਮੋਗਾ ਉਧਰ ਵਾਲੀ ਸਾਈਡ ਹੋਣ ਵਾਲੀ ਹੈ, ਤਾਂ ਤੁਸੀਂ ਉਸ ਉੱਤੇ ਆਰਾਮ ਨਾਲ ਜਿਹੜਾ ਕੀ ਹੈ ਪਹੁੰਚ ਸਕਦੇ ਹੋ। ਤਾਂ ਹਾਲਾਂਕਿ ਇਸ ਜਿਹੜੀ ਪੁਲ ਦੀ ਸਟਾਰਟਿੰਗ ਜਿਹੜੀ ਕਿ ਨਹੀਂ ਹੋਈ ਆ, ਓਪਨਿੰਗ ਜਿਹੜੀ ਕਿ ਹਾਲੇ ਤੀਕਰ ਨਹੀਂ ਹੋਈ ਆ, ਪਰ ਅਨਅਫੀਸ਼ੀਅਲੀ ਲੋਕਾਂ ਵੱਲੋਂ ਜਿਹੜੀ ਕਿ ਇਸ ਦੀ ਵਰਤੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਲੋਕ ਇਸ ਦਾ ਜਿਹੜਾ ਕੀ ਹੈ ਲੁਤਫ ਜਿਹੜਾ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੀ ਦੂਜੀ ਸਾਈਡ ਹੈ, ਇਸ ਦੀ ਸ਼ੁਰੂਆਤ ਇਸ ਦੀ ਨਹੀਂ ਹੋਈ ਹੈ, ਪਰ ਜਿਹੜੇ ਇੱਥੋਂ ਦੇ ਆਮ ਨਾਗਰਿਕ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਉਹ ਇਸ ਦੀ ਵਰਤੋਂ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ ਵੀ ਕਿਸ ਤਰੀਕੇ ਨਾਲ ਇੱਥੇ ਇੱਕ ਇਹਨੂੰ ਸੈਰ ਦਾ ਜਿਹੜਾ ਕੀ ਹੈ ਇੱਕ ਰਸਤਾ ਜਿਹੜਾ ਟਰੈਕ ਬਣਾਇਆ ਹੋਇਆ। ਹਾਲਾਂਕਿ ਇਹ ਮਿਸਿੰਗ ਲਿੰਕ 2 ਹੈ, ਇਸ ਦਾ ਇੰਤਜ਼ਾਰ ਜਿਹੜਾ ਕਿ ਲੋਕਾਂ ਨੂੰ ਕਾਫੀ ਸਮੇਂ ਤੋਂ ਸੀਗਾ। ਇਹ ਜਦੋਂ ਮਿਸਿੰਗ ਲਿੰਕ 2 ਜਦੋਂ ਅਫੀਸ਼ੀਅਲੀ ਇਸ ਦੀ ਸ਼ੁਰੂਆਤ ਹੋ ਜਾਏਗੀ ਤਾਂ ਜਿਹੜੇ ਲੋਕ ਇਸ ਲਾਈਨਾਂ ਤੋਂ ਪਾਰ ਰਹਿੰਦੇ ਸੀਗੇ ਤਾਂ ਉਹਨਾਂ ਨੂੰ ਗਿੱਲ ਰੋਡ ਪਹੁੰਚਣ ਵਾਸਤੇ ਵੀ ਕਾਫੀ ਜ਼ਿਆਦਾ ਸੁਖਾਲਾ ਜਿਹੜਾ ਰਸਤਾ ਇੱਕ ਮਿਲ ਜਾਏਗਾ। ਉਹਨਾਂ ਨੂੰ ਹੁਣ ਇੱਕ ਉੱਪਰੋਂ ਪੂਰਾ ਰਸਤਾ ਜਿਹੜਾ ਘੁੰਮ ਕੇ ਨਹੀਂ ਆਉਣਾ ਪਵੇਗਾ, ਈਜ਼ੀਲੀ ਲਾਈਨਾਂ ਦੇ ਉੱਪਰੋਂ ਜਿਹੜਾ ਕੀ ਹੈ ਰਸਤਾ ਕ੍ਰਾਸ ਕਰਕੇ ਤੇ ਗਿੱਲ ਰੋਡ ਵਾਲੀ ਸਾਈਡ ਪਹੁੰਚ ਸਕਦੇ ਨੇ।